All to news channel ਦੇ ਵਿੱਚ ਤੁਹਾਡਾ ਸਵਾਗਤ, ਜਿੱਥੇ ਕਿ ਹਲਕਾ ਦੀਨਾਨਗਰ ਵਿਖੇ ਲੜਾਈ ਝਗੜਾ ਹੋਣ ਦਾ ਸਮਾਚਾਰ ਮਿਲਿਆ ਹੈ। ਇੱਥੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਲੜਾਈ ਹੋਣ ਦਾ ਸਮਾਚਾਰ ਮਿਲਿਆ ਹੈ। ਇੱਥੇ ਪੱਗਾਂ ਲੱਥਣ ਤੇ ਨਾਲ ਹੀ ਇੱਕ ਔਰਤ ਦੇ ਕੱਪੜੇ ਫਟਣ ਦਾ ਵੀ ਸਮਾਚਾਰ ਮਿਲਿਆ ਹੈ। ਤੇ ਇਹ ਤੁਸੀਂ ਸਕਰੀਨ ਦੇ ਉੱਤੇ ਲਗਾਤਾਰ ਇਹ ਵਿਜ਼ੂਅਲ ਦੇਖ ਰਹੇ ਹੋ, ਲਗਾਤਾਰ ਉਹਨਾਂ ਦੇ ਲੜਾਈ ਝਗੜੇ ਬਾਰੇ ਦੇਖ ਰਹੇ ਹੋ। ਤੇ ਇੱਥੇ ਇਲਜ਼ਾਮ ਲੱਗੇ ਨੇ ਕਿ ਬਾਹਰੋਂ ਬੰਦੇ ਲਿਆ ਕੇ ਇੱਥੇ ਵੋਟਾਂ ਪਾਈਆਂ ਗਈਆਂ ਨੇ, ਇਸੇ ਬੇਸ ਤੇ ਇਹ ਝਗੜਾ ਵੱਧ ਚੁੱਕਾ ਹੈ। ਉਹਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਹਵਾਈ ਫਾਇਰਿੰਗ ਹੋਣ, ਕਾਂਗਰਸ ਅਤੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਝਗੜਾ ਹੋਣ ਦੇ ਸਮਾਚਾਰ ਵੀ ਮਿਲ ਰਹੇ ਨੇ। ਤੇ ਉਧਰ ਹੀ ਪੰਜਾਬ ਦੇ ਵਿੱਚ ਬੰਪਰ VOTING ਹੋਣ ਦੇ ਸੰਕੇਤ ਮਿਲ ਰਹੇ ਨੇ, ਕਿਉਂਕਿ ਚਾਰ ਵਜੇ ਤੱਕ ਚੁਰੰਜਾ ਪਰਸੈਂਟ ਵੋਟਾਂ ਪੋਲ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ।